ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion art ਦੇ ਵਿੱਚ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਕਟਰਾਈ ਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਪ੍ਰਿੰਟ ਦੇ ਵਿੱਚ ਸੂਟ। ਆਓ ਦਿਖਾਉਂਦੇ ਹਾਂ ਤੁਹਾਨੂੰ ਸੂਟ। ਇਹ ਦੇਖੋ, ਪਹਿਲਾਂ ਤਾਂ ਹੈ ਜੀ ਇਹ ਸੁਪਰਟੈਕਸ ਬ੍ਰਾਂਡ ਦੇ ਵਿੱਚ ਇਹ ਸੂਟ ਰਹਿਣਗੇ ਔਰ ਤੁਸੀਂ ਪ੍ਰਿੰਟ ਦੇਖੋ, ਬਹੁਤ ਹੀ ਪਿਆਰਾ ਡਿਜੀਟਲ ਪ੍ਰਿੰਟ ਦੇ ਵਿੱਚ ਜਿਹੜਾ ਇਹ ਸੂਟ ਨੇ। ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ ਔਰ ਜਿਹੜਾ ਇਹਦਾ ਫੈਬਰਿਕ ਹੈ, ਇਹ ਕਟਰਾਈ ਦੇ ਵਿੱਚ ਰਹੇਗਾ। ਇਹ ਜੀ ਸੁਪਰਟੈਕਸ ਦੇ ਬ੍ਰਾਂਡ ਦੇ ਵਿੱਚ ਸੂਟ ਰਹਿਣਗੇ। ਇਹ ਤੁਸੀਂ ਦੇਖੋ, ਪਿਓਰ ਸੂਟ ਨੇ ਇਹ। ਇਹ ਸੂਟ ਜੀ ਪੂਰਾ ਆਲ ਓਵਰ ਸੂਟ ਰਹੇਗਾ ਔਰ 5 ਮੀਟਰ ਰਹੇਗਾ। ਇਹ ਦੇਖੋ, ਇਹਦਾ ਨਾਲ ਬਹੁਤ ਹੀ ਪਿਆਰਾ ਜਿਹੜਾ ਹੈਗਾ ਆ, ਇਹ ਤੁਸੀਂ ਦੇਖੋ, ਕਟਰਾਈ ਦੇ ਵਿੱਚ ਜਿਹੜਾ ਇਹ ਸੂਟ ਰਹੇਗਾ। ਇਹ ਰਹੇਗਾ ਜੀ ਨਾਲ ਇਹਦੇ ਡਿਜੀਟਲ ਪ੍ਰਿੰਟ ਦੇ ਵਿੱਚ ਬਹੁਤ ਹੀ ਪਿਆਰਾ ਸ਼ਾਲ। ਇਹ ਤੁਸੀਂ ਦੇਖੋ, ਬਹੁਤ ਹੀ ਪਿਆਰਾ ਜਿਹੜਾ ਪ੍ਰਿੰਟ ਹੈ। ਇਹ ਦੇਖੋ ਤੁਸੀਂ, ਡਿਜ਼ਾਈਨਿੰਗ ਔਰ ਪ੍ਰਿੰਟ ਬਹੁਤ ਹੀ ਪਿਆਰੀ ਹੈ। ਸ਼ਾਲ ਰਹੇਗਾ ਇਹ ਨਾਲ ਇਹਦੇ ਸੂਟ ਦੇ। ਸਰਦੀਆਂ ਦੇ ਵਿੱਚ ਇਹ ਜੀ ਸਰਦੀਆਂ ਦੇ ਤੋਹਫੇ ਰਹਿਣਗੇ ਤੁਹਾਡੇ ਲਈ। ਇਹ ਤੁਸੀਂ ਦੇਖੋ, ਪ੍ਰਿੰਟ ਤਾਂ ਬਹੁਤ ਹੀ ਪਿਆਰਾ ਹੈ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਨਵੀਂ ਨਵੀਂ ਜਿਹੜੀ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚਦੀ ਰਹੇ। ਇਹ ਦੇਖੋ ਤੁਸੀਂ, ਇਸ ਤਰ੍ਹਾਂ ਬਹੁਤ ਹੀ ਪਿਆਰੇ ਪ੍ਰਿੰਟ ਦੇ ਵਿੱਚ ਇਹ ਰਹੇਗਾ ਜੀ ਕਟਰਾਈ ਦਾ ਸੂਟ। ਇਸ ਦੇ ਨਾਲ ਹੀ ਤੁਹਾਨੂੰ ਅਸੀਂ ਦਿਖਾਵਾਂਗੇ ਅਗਲਾ ਸੂਟ। ਇਹ ਤੁਸੀਂ ਦੇਖੋ, ਇਹ ਵੀ ਸੁਪਰਟੈਕਸ ਦਾ ਹੈ। ਇਹ ਜੀ ਕਟਰਾਈ ਦੇ ਵਿੱਚ ਹੀ ਰਹਿਣਗੇ। ਇਹਨਾਂ ਦੇ ਡਿਜ਼ਾਈਨ ਸਾਰਿਆਂ ਦੇ ਸੇਮ ਰਹਿਣਗੇ ਔਰ ਜਿਹੜਾ ਕਲਰ ਚਾਰਟ ਹੈ ਉਹ ਅਲੱਗ-ਅਲੱਗ ਹੋਏਗਾ। ਇਹ ਰਹੇਗਾ ਜੀ ਇਹਦਾ ਪ੍ਰਿੰਟ, ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਪੈਰਟ ਸ਼ੇਡ ਦੇ ਵਿੱਚ ਰਹੇਗਾ ਇਹ ਸੂਟ, ਕਟਰਾਈ ਦੇ ਵਿੱਚ ਰਹੇਗਾ। ਇਹਦਾ ਆਲ ਓਵਰ ਜਿਹੜਾ ਇਹ ਕੱਪੜਾ ਹੈ, ਇਹ 5 ਮੀਟਰ ਰਹੇਗਾ। ਨਾਲ ਰਹੇਗਾ ਡਿਜੀਟਲ ਪ੍ਰਿੰਟ ਦੇ ਵਿੱਚ ਰਹੇਗਾ ਜੀ ਸ਼ਾਲ। ਬਹੁਤ ਹੀ ਪਿਆਰਾ ਕਲਰ ਚਾਰਟ ਹੈ। ਇਹਦੇ ਨਾਲ ਹੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਜੀ ਅਗਲਾ ਕਲਰ, ਉਹ ਰਹੇਗਾ ਜੀ ਪਿੰਕ ਸ਼ੇਡ ਦੇ ਵਿੱਚ। ਇਹ ਵੀ ਤੁਸੀਂ ਦੇਖੋ, ਆਲ ਓਵਰ ਜਿਹੜਾ ਹੈ ਫੈਬਰਿਕ ਰਹੇਗਾ, ਨਾਲ ਡਿਜੀਟਲ ਜਿਹੜਾ ਹੈ ਸ਼ਾਲ ਰਹੇਗਾ ਔਰ ਪੂਰਾ ਸੂਟ ਜਿਹੜਾ ਤੁਹਾਨੂੰ 5 ਮੀਟਰ ਮਿਲੇਗਾ। ਬਹੁਤ ਹੀ ਸੋਹਣੇ ਪ੍ਰਿੰਟ ਦੇ ਵਿੱਚ ਇਹ ਰਹਿਣਗੇ। ਇਸ ਤਰ੍ਹਾਂ ਦੇ ਰਹਿਣਗੇ ਜੀ ਇਹ ਸ਼ਾਲ ਸੂਟ, ਬਹੁਤ ਹੀ ਪਿਆਰੇ, ਬਹੁਤ ਹੀ ਪਿਆਰੇ ਜਿਹੇ ਪ੍ਰਿੰਟ ਦੇ ਵਿੱਚ। ਇਸ ਦੇ ਨਾਲ ਹੀ ਤੁਹਾਨੂੰ ਦਿਖਾਵਾਂਗੇ ਜੀ ਅਸੀਂ ਅਗਲਾ ਕਲਰ ਚਾਰਟ। ਉਹ ਦੇਖੋ ਤੁਸੀਂ, ਬਲੈਕ ਸ਼ੇਡ ਦੇ ਵਿੱਚ ਹੈਗਾ ਇਹ ਸੂਟ। ਇਹ ਜੀ ਸਾਰੇ ਸੂਟਾਂ ਦਾ ਪ੍ਰਾਈਸ ਰਹੇਗਾ 750। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਅਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਜ਼ਰੂਰ ਪ੍ਰੈਸ ਕਰਨਾ।
ਇਸ ਸੂਟ ਦੇ ਨਾਲ ਵੀ ਜੀ ਡਿਜੀਟਲ ਪ੍ਰਿੰਟ ਦੇ ਵਿੱਚ ਸ਼ਾਲ ਰਹੇਗਾ। ਤੁਸੀਂ ਪ੍ਰਿੰਟ ਦੇਖੋ ਕਿੰਨਾ ਪਿਆਰਾ ਹੈ, ਸ਼ਾਲ ਵੀ ਬਹੁਤ ਹੀ ਪਿਆਰਾ ਹੈ। ਸਕਰੀਨ ਦੇ ਉੱਪਰ ਸਾਡਾ ਨੰਬਰ ਵੀ ਲਗਾਤਾਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ। ਜਲਦ ਹੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।